ਅ, ਮਾਨਯੋਗ ਐਸਐਸਪੀ ਸਰ ਦੇ ਦਿਸ਼ਾ ਨਿਰਦੇਸ਼, S P rural sir and D S P sir the supervision ਦੇ ਅੰਡਰ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹਨੂੰ ਅਸੀਂ ਪੂਰੀ ਸਖਤੀ ਨਾਲ ਹਰ ਪਾਸੇ ਲਾਗੂ ਕਰਵਾ ਰਹੇ ਹਾਂ। ਇਹਦੇ 'ਚ ਰੀਸੈਂਟਲੀ ਅਸੀਂ ਪਰਸੋਂ ਇੱਕ ਐਫ ਆਈ ਆਰ ਦਰਜ ਕੀਤੀ ਸੀਗੀ, ਜਿਹਦੇ 'ਚ ਅਸੀਂ ਚਾਰ ਐਡਿਕਟਸ ਫੜੇ ਸੀਗੇ। ਉਹਨਾਂ ਨੂੰ ਅਸੀਂ ਉਹਨਾਂ ਦਾ ਡੋਪ ਟੈਸਟ ਕਰਵਾ ਕੇ ਤੇ ਰੀਹੈਬਿਲਿਟੇਸ਼ਨ ਸੈਂਟਰ ਉਹਨਾਂ ਨੂੰ ਅਸੀਂ ਐਡਮਿਟ ਕਰਵਾਇਆ। ਉਹ ਐਡਿਕਟ ਸੀਗੇ। ਇਸੇ ਹੀ ਕੜੀ ਦੇ ਵਿੱਚ ਅਸੀਂ ਕੱਲ੍ਹ ਇੱਕ ਐਫ ਆਈ ਆਰ ਦਰਜ ਕੀਤੀ ਹੈ, ਜਿਹਦੇ 'ਚ ਸਾਨੂੰ ਇੱਕ ਸੈਲਰ ਆ ਅ, ਮੋਹਨ ਗਿਰੀ ਦੇ ਨਾਮ ਦਾ, ਇਹਦੇ ਤੋਂ ਸਾਨੂੰ ਅੱਠ ਗ੍ਰਾਮ ਚਿੱਟਾ ਜਿਹੜਾ ਉਹ ਬਰਾਮਦ ਹੋਇਆ ਤੇ ਇਹਨੂੰ ਅਸੀਂ ਅਰੈਸਟ ਕਰਕੇ ਤੇ ਇਹਦੇ 'ਚ ਅਗਲੀ ਤਫਤੀਸ਼ ਚੱਲ ਰਹੀ ਹੈ ਜੀ। ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹ ਚੰਡੀਗੜ੍ਹ ਦੇ ਧਨਾਸ ਦੇ ਕਿਸੇ ਏਰੀਏ ਤੋਂ ਕਿਸੇ ਨੇ ਸਾਨੂੰ ਡਿਸਕਲੋਜ਼ ਕੀਤਾ, ਉਹਦੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਇਹਦੇ ਕੋਲੋਂ ਹੋਰ ਕੀ ਬਰਾਮਦ ਹੋਇਆ ਸਰ? ਕੋਈ ਡਰੱਗ ਮਨੀ ਜਾਂ ਕੋਈ ਕੰਡਾ ਵਗੈਰਾ?
ਹਾਂਜੀ, ਇਹਦੇ ਤੋਂ ਡਰੱਗ ਮਨੀ, ਕੰਡਾ ਤੇ ਪਲੱਸ ਇਹਦਾ ਮੋਟਰਸਾਈਕਲ ਜਿਹੜਾ ਸੀਗਾ ਉਹ ਰਿਕਵਰ ਹੋਇਆ।
ਹਾਂਜੀ। ਮੋਟਰਸਾਈਕਲ ਆਪਣਾ ਸੀ ਜਾਂ ਚੋਰੀ ਦਾ ਸੀ ਸਰ?
ਮੋਟਰਸਾਈਕਲ ਵੈਰੀਫਾਈ ਕਰਾਂਗੇ। ਮੋਸਟ ਪ੍ਰੋਬੇਬਲੀ ਇਹ ਹੈਬਚੁਅਲ ਅਫੈਂਡਰ ਹੈ, ਇਹਦੇ ਤੇ ਪਹਿਲੋਂ ਵੀ ਐਫ ਆਈ ਆਰ ਦਰਜ ਹੈ ਤੇ ਉਹਨੂੰ ਵੈਰੀਫਾਈ ਕਰਾਂਗੇ ਜੀ।
ਸਰ, ਕਿੱਥੋਂ ਹੋਈ ਇਹਦੀ ਗ੍ਰਿਫਤਾਰੀ, ਕਿੱਥੋਂ ਹੋਈ?
ਇਹਦੀ ਗ੍ਰਿਫਤਾਰੀ ਜੀ ਇੱਥੋਂ ਪੁਲ ਦੇ ਥੱਲਿਓਂ ਅਸੀਂ ਇਹਨੂੰ ਕੈਪਚਰ ਕੀਤਾ ਜੀ।
ਤੇ ਆਈਪੀਐਸ ਕਲੋਨੀ ਕੋਲ ਜੀ?
ਅ, ਹਾਂਜੀ, ਉਸ ਰੋਡ ਦੇ ਉੱਤੋਂ।
ਉਸ ਰੋਡ ਤੋਂ ਹੋਈ ਹੈ।
ਜੀ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਇਸ 'ਤੇ?
ਹਾਂਜੀ, ਇਹ ਸਨੈਚਿੰਗ ਦਾ ਵੀ ਮੁਕੱਦਮਾ ਇੱਥੇ ਦਰਜ ਸੀਗਾ, ਉਹਦੇ ਤੇ ਹੀ ਇਹ ਬੇਲ ਆਊਟ ਆਇਆ ਸੀਗਾ। ਅਸੀਂ ਅ, ਜੋ ਵੀ ਅ, ਆਪਾਂ ਟੀਮਸ ਆਪਣੀਆਂ ਸੈਗਰੀਗੇਟ ਕੀਤੀਆਂ, ਟੀਮਸ ਵੰਡੀਆਂ, ਇਹਦੇ 'ਚ ਸਾਰੇ ਪਿੰਡਾਂ ਦਾ ਦੌਰਾ ਕੀਤਾ ਜਾਊਗਾ। ਹਰ ਇੱਕ ਪਿੰਡ ਦੇ ਵਿੱਚ ਜੋ ਕੋਈ ਐਡਿਕਟ ਹੈ, ਉਹਦੇ ਤੇ ਉਹਨੂੰ ਐਸ ਪਰ ਉਹਦੀ ਜਿੱਦਾਂ ਐਡਿਕਟ ਹੈ ਤੇ ਉਹਨੂੰ ਅਸੀਂ ਰੀਹੈਬਿਲਿਟੇਸ਼ਨ ਜਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਲੈ ਕੇ ਜਾਵਾਂਗੇ, ਉਹਨਾਂ ਦਾ ਇਲਾਜ ਕਰਵਾਵਾਂਗੇ। ਤੇ ਜਿਹੜੇ ਸੈਲਰਸ ਨੇ, ਜੇ ਸਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਬੰਦਾ ਸੈਲਰ ਹੈ ਐਂਡ ਸੁਸਾਇਟੀ ਨੂੰ ਖਰਾਬ ਕਰ ਰਿਹਾ, ਉਹਦੇ ਤੇ ਅਸੀਂ ਬਿਲਕੁਲ ਕੜੀ ਕਾਰਵਾਈ ਜਿਹੜੀ ਹੈ ਐਸ ਪਰ ਲਾਅ ਬਣਦੀ ਉਹ ਕਰਾਂਗੇ।
ਜਿਹੜਾ ਦੋ
ਬਿਲਕੁਲ ਜੀ, ਇਹਦੇ ਤੇ ਵੀ ਪ੍ਰਾਪਰਟੀ ਫੋਰਫੀਚਰ ਤੇ ਵੀ ਸਾਡਾ ਪੂਰਾ ਫੋਕਸ ਹੈ ਜੀ। ਇਹਦੇ 'ਚ ਅਸੀਂ ਅ, ਜਿਹੜੀ ਇਨਫੋਰਮੇਸ਼ਨ ਜਾਂ ਸੀਕ੍ਰੇਟ ਸੋਰਸਿਸ ਰਾਹੀਂ ਵੀ ਤੇ ਮੀਟਿੰਗਸ ਰਾਹੀਂ ਵੀ ਅਸੀਂ ਅਪਡੇਟ ਲੈ ਰਹੇ ਹਾਂ ਲੋਕਾਂ ਤੋਂ। ਜਿਹੜੀ ਵੀ ਇੱਦਾਂ ਦੀ ਚੀਜ਼ ਸਾਹਮਣੇ ਆਊਗੀ, ਉਹ 'ਤੇ ਬਿਲਕੁਲ ਕੜੀ ਕਾਰਵਾਈ ਕੀਤੀ ਜਾਊਗੀ।
ਕੀ ਅਪੀਲ ਹੈ ਜੀ ਲੋਕਾਂ ਦਾ, ਕਿਵੇਂ ਸਾਥ ਚਾਹੁੰਦੇ ਹੋ ਤੁਸੀਂ?
ਦੇਖੋ, ਲੋਕਾਂ ਦਾ ਇਹਦੇ 'ਚ ਬਹੁਤ ਵੱਡਾ ਸਹਿਯੋਗ ਸਾਨੂੰ ਚਾਹੀਦਾ ਹੈ ਕਿ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ, ਅ, ਬਿਲਕੁਲ ਇੱਕ ਦੋਸਤਾਨਾ ਫਰੈਂਡਲੀ ਪੁਲਿਸਿੰਗ ਦੇ ਤਰੀਕੇ ਨਾਲ ਸਾਨੂੰ ਕਾਲ ਕਰਨ, ਮੈਸੇਜ ਡਰੋਪ ਕਰ ਦੇਣ ਕਿ ਜਿਹੜਾ ਵੀ ਬੰਦਾ ਕੋਈ ਤੁਹਾਡੇ ਪਿੰਡ ਨੂੰ, ਸੁਸਾਇਟੀ ਨੂੰ ਖਰਾਬ ਕਰ ਰਿਹਾ ਜਾਂ ਕਿਸੇ ਤਰੀਕੇ ਦੀ ਇਲੀਗਲ ਐਕਟੀਵਿਟੀ ਕਰ ਰਿਹਾ, ਉਹਦੇ ਰਿਲੇਟਡ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ ਤਾਂ ਕਿ ਅਸੀਂ ਅ, ਰਲ ਮਿਲ ਕੇ ਇਹ ਨਸ਼ੇ ਨੂੰ ਜਿਹੜਾ ਆ ਸੁਸਾਇਟੀ ਤੋਂ ਬਿਲਕੁਲ ਖਤਮ ਕਰ ਸਕੀਏ।
ਠੀਕ।